ਕੀ ਹੈ? ਸੁੱਤੇ ਉੱਠਦੇ ਸਾਰ ਆਪਣੇ ਫੋਨ ਨੂੰ ਟੱਚ ਕੀਤੇ ਬਿਨਾਂ, ਕਿਸੇ ਵੀ ਹੋਰ ਚੀਜ਼ ਨੂੰ ਕੀਤੇ ਬਿਨਾਂ, ਸਿੱਧੇ ਵਾਸ਼ਰੂਮ ਦੇ ਵਿੱਚ ਜਾਓ, ਸ਼ੀਸ਼ੇ ਅੱਗੇ ਜਾ ਕੇ ਆਪਣੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਤੁਸੀਂ ਗੱਲ ਕਰਨੀ ਹੈਗੀ ਹੈ, ਠੀਕ ਹੈ? ਅੱਖਾਂ 'ਚ ਅੱਖਾਂ ਪਾ ਕੇ ਸ਼ੀਸ਼ੇ ਦੇ ਵਿੱਚ ਆਪਣੇ ਆਪ ਵੱਲ ਦੇਖ ਕੇ ਆਪਣੇ ਆਪ ਨੂੰ ਕਹਿਣਾ ਆ, ਠੀਕ ਹੈ? ਆਪਣੀ ਅੱਖ 'ਚ ਅੱਖ ਪਾ ਕੇ ਆਪਣੇ ਆਪ ਨੂੰ ਕਹਿਣਾ ਹੈ ਕਿ ਮੈਂ ਤੈਨੂੰ ਦੇਖ ਸਕਦੀ ਹਾਂ। ਜੇ ਮੁੰਡਾ ਆ, ਕਹੂਗਾ ਮੈਂ ਤੈਨੂੰ ਦੇਖ ਸਕਦਾ ਆ। ਮੈਂ ਤੈਨੂੰ ਸਵੀਕਾਰ ਕਰਦੀ ਹਾਂ, ਮੀਨਸ ਜਿਹੋ ਜਿਹਾ ਵੀ ਮੈਂ ਹੈਗਾ, ਮੈਂ ਹੈਗੀ ਆ, ਮੈਂ ਆਪਣੇ ਆਪ ਨੂੰ ਸਵੀਕਾਰ ਕਰਦੀ ਹਾਂ ਕਿ ਮੈਂ ਚੰਗੀ ਆ, ਮਾੜੀ ਆ, ਮੈਂ ਮੈਂ ਹੀ ਆ। ਅੱਗੇ ਆ ਗਿਆ, ਮੈਂ ਆਪਣੀ ਜਾਂ ਮੈਂ ਤੇਰੀ ਕਦਰ ਕਰਦੀ ਹਾਂ। ਹਮਾਰੀ ਉਸ ਤੋਂ ਅੱਗੇ ਆਪਣੇ ਕੋਲ ਆ ਗਿਆ ਕਿ ਮੈਂ ਤੈਨੂੰ ਜਾਣਦੀ ਹਾਂ ਜਾਂ ਮੈਂ ਤੈਨੂੰ ਜਾਣਦਾ ਹਾਂ। ਲੜਕੇ ਆਪਣੇ ਵੱਲੋਂ ਇਹਨੂੰ ਜਾਣਦਾ ਕਰ ਲਓ ਪਲੀਜ਼। ਤੇ ਉਸ ਤੋਂ ਅੱਗੇ ਮੈਂ ਤੇਰੇ ਤੇ ਯਕੀਨ ਕਰਦੀ ਹਾਂ ਤੇ ਅਖੀਰਲਾ ਮੈਂ ਤੈਨੂੰ ਪਿਆਰ ਕਰਦੀ ਹਾਂ। ਸੋ ਇਹ 6 ਸੈਂਟੈਂਸਸ ਨੇ ਕਿ ਮੈਂ ਤੈਨੂੰ ਦੇਖ ਸਕਦੀ ਹਾਂ, ਮੈਂ ਤੈਨੂੰ ਸਵੀਕਾਰ ਕਰਦੀ ਹਾਂ, ਮੈਂ ਤੇਰੀ ਕਦਰ ਕਰਦੀ ਹਾਂ, ਮੈਂ ਤੈਨੂੰ ਜਾਣਦੀ ਹਾਂ, ਮੈਂ ਤੇਰੇ ਤੇ ਵਿਸ਼ਵਾਸ ਕਰਦੀ ਹਾਂ ਤੇ ਮੈਂ ਤੈਨੂੰ ਪਿਆਰ ਕਰਦੀ ਹਾਂ। ਠੀਕ ਹੈ ਜੀ? ਸੋ ਇਹ ਹੈਗੇ ਨੇ ਸਾਡੇ 6 ਸੈਂਟੈਂਸਸ ਸੈਲਫ ਲਵ ਦੇ। ਇਹ ਕਿਉਂ ਇਹ 6 ਸੈਂਟੈਂਸਸ ਨੇ? ਕਿਉਂਕਿ ਜਦੋਂ ਅਸੀਂ ਉਹਨਾਂ ਲੋਕਾਂ ਦੁਆਲੇ ਰਹਿੰਦੇ ਆ ਜਿਹੜੇ ਲੋਕੀ ਸਾਨੂੰ ਸਿਰਫ ਵਰਤਦੇ ਹੀ ਵਰਤਦੇ, ਵਰਤਦੇ ਹੀ ਵਰਤਦੇ ਹੁੰਦੇ ਆ, ਉਸ ਵੇਲੇ ਨਾ ਅਸੀਂ ਆਪਣੇ ਆਪ ਨੂੰ ਜਾਣਦੇ ਆ, ਨਾ ਅਸੀਂ ਆਪਣੇ ਆਪ ਨੂੰ ਦੇਖਦੇ ਆ, ਨਾ ਅਸੀਂ ਆਪਣੇ ਆਪ ਨੂੰ ਪਛਾਣਦੇ ਆ, ਨਾ ਅਸੀਂ ਆਪਣੀ ਕਦਰ ਕਰਦੇ ਆ, ਨਾ ਹੀ ਅਸੀਂ ਆਪਣੇ ਆਪ ਦੇ ਉੱਤੇ ਯਕੀਨ ਕਰਦੇ ਆ। ਜਦੋਂ ਅਸੀਂ ਇਹ ਸਾਰਾ ਕੁਝ ਆਪਣੇ ਆਪ ਵਾਸਤੇ ਨਹੀਂ ਕਰਦੇ ਤਾਂ ਅਸੀਂ ਆਪਣੇ ਆਪ ਨੂੰ ਪਿਆਰ ਵੀ ਨਹੀਂ ਕਰ ਸਕਦੇ। ਜਦੋਂ ਅਸੀਂ ਆਪਣੇ ਆਪ ਨੂੰ ਪਿਆਰ ਨਹੀਂ ਕਰਦੇ, ਉਦੋਂ ਅਸੀਂ ਆਪਣੀ ਇੱਜ਼ਤ ਨਹੀਂ ਕਰਦੇ, ਠੀਕ ਹੈ ਨਾ? ਜਦੋਂ ਅਸੀਂ ਆਪਣੇ ਆਪਣੀ ਇੱਜ਼ਤ ਨਹੀਂ ਕਰਦੇ, ਉਦੋਂ ਸਾਡੀ ਕੋਈ ਵੀ ਹੋਰ ਜਣਾ ਵੀ ਇੱਜ਼ਤ ਨਹੀਂ ਕਰਦਾ। ਸੋ ਆਪਣੇ ਆਪ ਨੂੰ ਜਿਹੜਾ ਪਿਆਰ ਹੈਗਾ ਆ, ਇਹ ਬੇਹੱਦ ਜ਼ਰੂਰੀ ਹੈ। ਜਦੋਂ ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋਗੇ, ਤੁਸੀਂ ਦੇਖੋਗੇ ਤੁਹਾਡੇ ਆਲੇ ਦੁਆਲੇ ਜਿਹੜੇ ਲੋਕੀ ਹੈਗੇ ਨੇ, ਉਹਨਾਂ ਦਾ ਵਤੀਰਾ ਹੌਲੀ ਹੌਲੀ ਇਹ ਚੇਂਜ ਹੋਣਾ ਸ਼ੁਰੂ ਹੋਊਗਾ, ਉਹ ਤੁਹਾਡੀ ਇੱਜ਼ਤ ਕਰਨੀ ਸ਼ੁਰੂ ਕਰਨਗੇ। ਠੀਕ ਹੈ ਜੀ? ਸੋ ਇਹਨਾਂ ਗੱਲਾਂ ਵੱਲ ਸ਼ੁਰੂ ਕਰੋ। ਜਦੋਂ ਆਪਣੇ ਆਪ ਵੱਲ ਧਿਆਨ ਦਿਓਗੇ ਤੁਸੀਂ, ਆਬਵੀਅਸਲੀ ਤੁਸੀਂ ਨੱਕ ਰਾਹੀਂ ਸਾਹ ਵੀ ਲਓਗੇ, ਮੂੰਹ ਰਾਹੀਂ ਸਾਹ ਵੀ ਬਾਹਰ ਕਰੋਗੇ। ਬਰੀਥਿੰਗ ਕਰਨੀ ਕਿੱਦਾਂ ਹੈਗੀ ਹੈ? ਸਿੱਧੇ ਬੈਠਣਾ ਹੈਗਾ, ਬੈਕ ਬਿਲਕੁਲ ਸਿੱਧੀ ਰੱਖਣੀ ਹੈਗੀ ਹੈ, ਹਨਾ? ਜੇ ਲੇਟੇ ਹੋਏ ਹੋ ਤਾਂ ਵੀ ਠੀਕ ਹੈ, ਜੇ ਤੁਰਦੇ ਪਏ ਹੋ ਤਾਂ ਵੀ ਠੀਕ ਹੈਗਾ। ਜੇ ਬੈਠੇ ਹੋ, ਲੇਟੇ ਹੋ, ਅੱਖਾਂ ਬੰਦ ਕਰ ਲਓ, ਪਰ ਜੇ ਤੁਰਦੇ ਪਏ ਹੋ, ਅੱਖਾਂ ਖੁੱਲੀਆਂ ਰੱਖਿਓ, ਠੀਕ ਹੈ ਨਾ? ਕਰਨਾ ਕੀ ਹੈ? ਨੱਕ ਦੇ ਰਾਹੀਂ ਆਪਾਂ, ਹਾਂ, ਵੀ do it. ਨੱਕ ਦੇ ਰਾਹੀਂ ਸਾਹ ਲਿਆ, ਮੂੰਹ ਰਾਹੀਂ ਸਾਹ ਬਾਹਰ ਕੀਤਾ। ਨੱਕ ਰਾਹੀਂ ਸਾਹ ਲਿਆ, ਮੂੰਹ ਰਾਹੀਂ ਸਾਹ ਬਾਹਰ ਕੀਤਾ। That's all you gotta keep on doing. ਜੇ ਤੁਸੀਂ ਸਵੇਰੇ 10 ਮਿੰਟ ਇਹ ਕਰ ਲਓ, ਰਾਤੀ ਸੌਣ ਤੋਂ ਪਹਿਲਾਂ 10 ਮਿੰਟ ਇਹ ਕਰ ਲਓ। ਤੁਸੀਂ ਸਵੇਰੇ ਕੀਤਾ, ਤੁਹਾਡਾ ਸਾਰਾ ਦਿਨ ਵਧੀਆ ਰਹੂਗਾ। ਰਾਤੀ ਸੌਣ ਤੋਂ ਪਹਿਲਾਂ ਕੀਤਾ, ਤੁਹਾਡੀ ਨੀਂਦ ਬਹੁਤ ਵਧੀਆ ਰਹੂਗੀ।